ਬਾਜ਼ਾਰ ਚ ਉਹ ਜੂੜੀ, ਉਹ ਇੱਕ
ਓ ਯਾਰ ਨਾ ਰੁਕਿਆ, ਮੈਂ ਐ ਜੂੜੀ ਕਰਨੀ ਪੈਣੀ।
ਕਿੱਥੇ ਚੱਲੇ?
ਫੇਰ ਹੀ ਆਪਣਾ ਵਿਆਹ ਹੋਣਾ ਵਾ।
ਵਿਆਹ?
ਅੱਛਾ, ਵਿਆਹ ਜ਼ਿਆਦਾ ਛੇਤੀ ਹੋ ਗਿਆ ਮਤਲਬ ਕਿ।
ਸਤਿ ਸ੍ਰੀ ਅਕਾਲ ਜੀ।
ਕੀ ਕੀ ਸਿੱਖਿਆ ਦੇਣਾ ਚਾਹੋਗੇ ਅੱਜ ਦੇ ਯੂਥ ਨੂੰ?
ਸਿੱਖਿਆ ਇਹ ਦੇਣੀ ਚਾਹਾਂਗੇ, ਕੁੜੀਆਂ ਦਾ ਖਹਿੜਾ ਛੱਡੋ।
ਕੁੜੀਆਂ।
ਸਿੰਘ ਚੱਲਣ ਦਮਾਲਿਆਂ ਵਾਲੇ।
ਹਾਂਜੀ ਗਾਇਸ, ਤੁਹਾਡਾ ਫਿਰ ਤੋਂ ਸਵਾਗਤ ਹੈ ਇੱਕ ਘੈਂਟ ਜਿਹੀ ਵੀਡੀਓ ਦੇ ਨਾਲ। ਅੱਜ ਆਪਾਂ ਚੱਲੇ ਹਾਂ ਦੁਕਾਨ ਤੇ। ਕੱਲ੍ਹ ਤੁਹਾਨੂੰ ਦੱਸਿਆ ਸੀਗਾ ਕਿ ਜਿਵੇਂ ਜਿਵੇਂ ਕੰਮ ਹੁੰਦੇ ਜਾਏਗਾ, ਉਵੇਂ ਉਵੇਂ ਤੁਹਾਨੂੰ ਅਪਡੇਟ ਦਿੰਦੇ ਜਾਵਾਂਗੇ। ਤੇ ਅੱਜ ਆਪਣੇ ਪੇਂਟਰ ਨੇ ਲੱਗਣਾ, ਜਿਹੜੇ ਉਹ ਕਪਬੋਰਡ ਜਿਹੇ ਆ ਨਾ, ਉਹ ਪੇਂਟ ਕਰਨ ਲਈ। ਤੇ ਚਲੋ ਚੱਲਦੇ ਹਾਂ, ਨਾਲੇ ਉਹਨੂੰ ਕੋਈ ਪੇਂਟ ਪੂੰਟ ਦਾ ਸਮਾਨ ਲਿਆ ਦਈਏ ਤੇ ਨਾਲੇ ਤੇ ਜਿਵੇਂ ਜਿਵੇਂ ਕੰਮ ਹੁੰਦਾ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਨਾਲ ਦੀ ਨਾਲ। ਲਓ ਬਈ, ਆਪਾਂ ਆ ਗਏ ਹਾਂ ਦੁਕਾਨ ਤੇ। ਆ ਵੀਰ ਹੋਣਾਂ ਸਰਮਾਇਕਾ ਲਾ ਵੀ ਦਿੱਤਾ ਉੱਪਰ, ਕਰੋ ਚੈੱਕ, ਕਰੋ ਚੈੱਕ। ਸਰਮਾਇਕਾ ਲਾਤਾ ਵੀਰ ਹੋਣਾਂ, ਆਪਣੇ ਆਉਣ ਤੋਂ ਪਹਿਲਾਂ ਹੀ ਲੱਗੇ ਹੋਏ ਆ ਬਸ। ਤੇ ਆਹ ਵੀਰ ਦੇ ਕੰਮ ਆ ਸਾਰੇ। ਉਹ ਪੇਂਟਰ ਵੀਰਾ ਵੀ ਆ ਗਿਆ ਵਾ ਤੇ ਉਹਨਾਂ ਨਾਲ ਚੱਲੇ ਆਪਾਂ ਸਮਾਨ ਲੈਣ। ਤੁਹਾਨੂੰ ਮਿਲਦੇ ਆ ਉੱਥੇ ਜਾ ਕੇ ਸਮਾਨ ਲੈ ਕੇ। ਲੋ ਵੀ ਮਿੱਤਰੋ, ਆਪਾਂ ਆ ਗਏ ਆ ਦੁਕਾਨ ਤੇ ਸਮਾਨ ਕਢਾਉਣ ਤੇ ਪੇਂਟ ਦਾ ਸਮਾਨ ਲੈਣਾ। ਉਹ ਵੀਰ ਹੋਣੀ ਸਮਾਨ ਕਢਾਈ ਜਾਂਦੇ ਆ ਸਾਰਾ। ਤੇ ਚੈੱਕ, ਆ ਵੀਰ ਹੋਣਾਂ ਦੀ ਦੁਕਾਨ ਹੁੰਦੀ ਸੀ ਪਹਿਲਾਂ ਇੱਧਰ ਮੇਰੇ ਹਿਸਾਬ ਨਾਲ ਸ਼ਾਇਦ। ਹਾਂ, ਇੱਧਰ ਹੀ ਹੁੰਦੀ ਸੀ, ਅੱਗ ਲੱਗ ਗਈ ਸੀ ਸ਼ਾਇਦ। ਆਹੀ ਸੀਗੀ, ਆਹੀ ਸੀ, ਆਹੀ ਦੁਕਾਨ ਸੀ ਆ ਸ਼ਾਇਦ, ਅੱਗ ਲੱਗ ਗਈ ਸੀ ਤੇ ਉਹ ਭਰਾ ਹੋਣਾਂ ਫਿਰ ਕੰਮ ਤੋਰ ਲਿਆ ਵਧੀਆ। ਲੋ ਜੀ, RSD school, ਜਿਨ੍ਹਾਂ ਵੀਰਾਂ ਨੂੰ ਅਜੇ ਵੀ ਨਹੀਂ ਪਤਾ ਲੱਗਾ, RSD school ਵਾਲੇ ਰੋਡ ਤੇ ਆ ਦੁਕਾਨ ਆਪਣੀ। MD model school ਅੱਗੇ ਆ, ਇੱਧਰ RSD ਤੋਂ ਅੱਗੇ। ਤੇ ਸਮਾਨ ਆਪਾਂ ਸਾਰਾ ਲੈ ਆਂਦਾ ਵਾ, ਕਰਿਓ ਚੈੱਕ, ਆਪਾਂ ਤੁਹਾਨੂੰ ਜਾ ਕੇ ਵਿਖਾਉਣੇ ਆ। MD model school, ਉਧਰ ਜਸਟ ਸਾਹਮਣੇ ਆਪਣੀ ਦੁਕਾਨ ਹੈ, ਉਹ ਚੈੱਕ ਕਰੋ। ਬਸ ਇੱਥੇ। ਲੋ ਜੀ, ਅਸੀਂ ਲੈ ਆਂਦਾ ਹੁਣ ਸਾਰਾ ਸਮਾਨ, ਇਹਨੂੰ ਸਾਈਡ ਤੇ ਲਾ ਤਾ ਹੁੰਦੇ, ਠੀਕ ਹੈ। ਉਹ ਚੈੱਕ ਕਰੋ, ਆਪਣਾ ਪੋਸਟਰ ਸੋਹਣਾ ਲੱਗਦਾ ਪਿਆ, "Coming soon by Pawan Cheema Shoes Town"। ਕਰੋ ਚੈੱਕ। ਵੀਰ ਹੋਣੀ ਫੱਟੇ ਫੁੱਟੇ ਵੱਢੀ ਜਾਂਦੇ, ਪਤਾ ਨਹੀਂ ਕੀ ਕਰੀ ਕਰੀ ਜਾਂਦੇ। ਇਹ ਲੱਗਾ ਮੇਰੇ ਹਿਸਾਬ ਨਾਲ ਦਰਾਜ ਬਣਾਉਣ ਲੱਗਾ। ਕਰੋ ਚੈੱਕ, ਗੱਲਾ ਕਾਊਂਟਰ। ਆਪਾਂ ਪੇਂਟ ਕਰਨੀ ਆ ਆਹ ਸਾਰੀ, ਆਹ ਸਾਰੇ ਡਿਸਪਲੇ ਆ ਜਿਹੜੀ ਸਾਹਮਣੇ ਤਾਂ ਆਪਾਂ ਫਲੈਕਸ ਵਾਲਪੇਪਰ ਲਾਣਾ, ਇੱਧਰ ਵੀ ਫਲੈਕਸ ਵਾਲਪੇਪਰ ਲਾਣਾ ਤੇ ਇੱਧਰ ਲੂਅਰਸ ਲੱਗਣਗੇ ਕਾਊਂਟਰ ਦੀ ਬੈਕ ਸਾਈਡ ਤੇ। ਉਹ ਸਾਹਮਣੇ ਸੋਫਾ ਲੱਗੇਗਾ ਤੇ ਡਿਸਪਲੇ ਬਹੁਤ ਸੋਹਣੀ ਲੱਗੇਗੀ। ਚਲੋ ਮਿਲਦੇ ਤੁਹਾਨੂੰ, ਜਿਵੇਂ ਜਿਵੇਂ ਨਿੱਕੀ ਨਿੱਕੀ ਅਪਡੇਟ ਦਿੰਦੇ ਜਾਵਾਂਗੇ। ਕਹਿੰਦੇ ਕੰਮ ਚੱਲੀ ਜਾਂਦਾ, ਲੱਗੇ ਹੋਏ ਨੇ ਰੇਗਮਾਰ ਲਾਉਣ ਲੱਗੇ ਹੋਏ ਵੀਰ ਹੋਣੀ, ਰੇਗਮਾਰ ਲਾਉਂਦੇ ਪਏ ਨੇ। ਰੇਗਮਾਰ ਲਾ ਕੇ ਫਿਰ ਇਹਦੇ ਤੇ ਪ੍ਰਾਈਮਰ ਮਾਰਨਗੇ, ਫਿਰ ਇਹਦੇ ਤੇ ਕੀ ਕਹਿੰਦੇ ਹੁੰਦੇ ਆ ਉਹਨੂੰ, ਫਿਲਿੰਗ ਕਰਕੇ ਫਿਰ ਪੇਂਟ ਹੋਣਾ ਇਹਦੇ ਤੇ। ਕਰੋ ਚੈੱਕ। ਲੋ ਵੀ ਮਿੱਤਰੋ, ਕਹਿੰਦੇ ਮਾਮੇ ਹੋਣੀ, ਮਾਮਾ ਜੀ ਚਾਹ ਲੈ ਕੇ ਆ ਗਏ ਨੇ, ਚਾਹ। ਮਾਮਾ ਆਪਣਾ ਚਾਹ ਪੀ ਰਹੇ ਨੇ ਵੀਰ ਹੋਣੀ, ਕਰੋ ਚੈੱਕ। ਕਾਊਂਟਰ ਦੇ ਇੱਧਰ ਆਪਣਾ ਬਣਨਾ ਦਰਾਜ। ਉਹ ਵੀਰ ਹੋਣੀ ਆ ਗਏ ਜੇ।
ਗੁੱਡ ਮਾਰਨਿੰਗ, ਕੀ ਹਾਲ ਹੈ?
ਗੁੱਡ ਮਾਰਨਿੰਗ ਜੀ। ਵਧੀਆ ਜੀ।
ਕਿੱਧਰੋਂ ਆਏ ਜੀ?
ਅਸੀਂ ਗਏ ਸੀ ਕਿਤੇ।
ਕਿੱਥੇ ਕਿੱਥੇ ਗਏ ਸੀ? ਕਿੱਥੇ ਗਏ?
ਅਸੀਂ ਗਏ, ਉਹ ਸਾਰਾ ਪ੍ਰੂਫ ਜੀ ਬਣਾ।
ਉਹ ਪ੍ਰੂਫ ਕਿਹੜੇ ਪ੍ਰੂਫ?
ਆ ਦੀ ਦੇਣੀ ਆ।
ਕੱਲ ਛੇਤੀ ਚੱਲੀ ਸਾਰਾ ਪੈਲੀ ਜਾ ਪੈਲੀ ਤੇ ਉਹ ਗੱਡੀ ਫੜਾ ਕੇ ਆਉਣੀ ਆ।
ਯੋਧਾ ਵੀਰ। ਕੀ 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 ਕੀ
ਭਰਾਵਾ ਪੈਲੀ ਕਰਾਉਣ ਦੇ ਵੀਰ ਜੀ।
ਜਾਣਾ ਹੈ।
ਹੜ੍ਹ ਪੀੜਤਾਂ ਵਿੱਚ ਸਾਡੀ ਪੈਲੀ ਨੂੰ ਬਹੁਤ ਨੁਕਸਾਨ ਪਹੁੰਚਿਆ ਜੀ, ਤੇ ਸਾਡੀ ਪੈਲੀ ਕਰਾਉਣੀ ਆ, ਕਿਸੇ ਨੇ ਸੇਵਾ ਪਹੁੰਚਾਉਣੀ ਹੋਵੇ ਦੱਸੋ ਜੀ।
ਕੀ ਕਰਾਉਣੀ ਸੇਵਾ?
ਕਰਾਉਣੀ ਆ, ਕਰਾਉਣੀ ਆ।
ਅੱਛਾ,
ਕਰਾਉਣੀ ਆ ਜੀ ਪੈਲੀ ਆਪਣੀ ਦਾ ਬਹੁਤ ਨੁਕਸਾਨ ਹੋ ਗਿਆ ਜੀ, 10 ਕਿੱਲੇ ਦਾ ਨੁਕਸਾਨ ਹੋ ਗਿਆ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਕੀ ਹੈ?
ਕਿੰਨੇ ਦਾ?
10 ਕਿੱਲਿਆਂ ਦਾ ਨੁਕਸਾਨ ਹੋ ਗਿਆ ਜੀ ਸਾਡਾ, ਪਰ ਆਪਾਂ ਠੇਕੇ ਤੇ ਦਿੱਤੀ ਸੀ, ਕੋਈ ਚੱਕਰ ਨਹੀਂ।
ਅੱਛਾ, 10 ਕਿੱਲੇ ਗਿਆ।
10 ਕਿੱਲੇ ਗਿਆ। ਹਾਂਜੀ।
ਹੁਣ ਫਿਰ
ਹੁਣ ਫਿਰ ਉਹ ਕਰਾਉਣ ਡਏ ਆ ਜੀ, ਤੇ ਉਹ ਜਾਣ ਨੂੰ ਫਿਰਦੇ ਨੇ, ਮੈਂ ਘਰੇ ਰਹਿਣਾ ਵਾ, ਗੱਡੀ ਫੜਾਉਣੀ ਆ ਜੀ। ਛੇਤੀ ਤੁਸੀਂ ਸੰਪਰਕ ਬਾਹਰ ਨੂੰ ਆ ਗਏ, ਮੈਂ ਤੱਕ ਬਾਹਰ ਮੁੜ ਕੇ ਆਈ ਆ ਗਏ।
ਕਦੋਂ ਆਓਗੇ? ਐ ਆ ਗਏ, ਪੱਕੀ ਗੱਲ। ਲੋ ਵੀ ਮਿੱਤਰੋ, ਹੁਣ ਆਪਾਂ ਚੱਲੇ ਅਖਬਾਰ ਰੱਦੀ ਲੈਣ, ਤੇ ਰੱਦੀ ਉਹਨੇ ਸਾਈਡ ਤੇ ਲਾਉਣੀ ਹੈ ਪੇਂਟ ਕਰਨ ਵਾਸਤੇ ਕਿ ਕੰਧ ਤੇ ਨਾ ਦਾਗ ਪਵੇ। ਤੇ ਚੱਲੇ ਆਪਾਂ ਰੱਦੀ ਲੈਣ, ਕਬਾੜੀਏ ਤੋਂ ਮਿਲ ਜਾਣੀ ਮੇਰੇ ਹਿਸਾਬ। ਲੋ ਜੀ, ਆਪਾਂ ਨੂੰ ਹੁਣ ਇੱਕ ਪ੍ਰੋਬਲਮ ਆ ਗਈ ਏ, ਆਪਣੇ ਸ਼ਿਕਰਦ ਆਪਣੇ ਬੇਟੇ ਵਾਪਸ ਆ ਗਏ ਨੇ ਜਿੱਥੇ ਗਏ ਸੀ ਗੱਡੀ ਗੁੱਡੀ ਦੇ ਕੇ, ਤੇ ਉਹ ਵੀ ਕਹਿੰਦੇ ਹੁਣ ਮੈਨੂੰ ਨਾਲ ਲੈ ਕੇ ਜਾਓ, ਤੇ ਉਹਨੂੰ ਲੈਣ ਚੱਲੇ ਆਪਾਂ ਹੁਣ। ਲੈ ਕੇ ਜਾਣਾ ਹੀ ਪੈਣਾ, ਕੀ ਕਰੀਏ। ਚਲੋ ਜੀ ਵਾਪਸ। ਕੀ ਗੱਲ ਆ, ਇਹਨਾਂ ਨੂੰ ਲੈ ਕੇ ਜਾਣਾ ਪੈਣਾ ਹੁਣ। ਕਿੱਥੇ ਜਾਣਾ ਵਾ? ਬੈਂਕ? ਬੈਂਕ ਕੀ ਕਰਨ ਜਾਣਾ?
ਕੱਲ 60 ਕਰੋੜ ਰੁਪਏ ਜਮਾ ਕਰਾਇਆ, ਉਹ ਬੈਂਕ ਚੇਤਾ ਭੁੱਲ ਗਿਆ ਕਿਹੜਾ ਹੈ।
60 ਕਰੋੜ ਬੈਂਕ ਚੇਤਾ ਭੁੱਲ ਗਿਆ, ਸਾਰੇ ਸ਼ਹਿਰ ਦੀਆਂ ਫੁੱਲਦੀਆਂ।
ਹਾਂ ਲੱਭਣਾ ਯਾਰ ਕਿੱਥੇ ਯਾਰ ਰੱਜੀ, ਕਿਹੜੇ ਕਰਾਇਆ ਸੀ?
ਨਹੀਂ, ਆਪਾਂ ਕੱਲ ਇੱਧਰ ਨਹੀਂ ਗਏ ਸੀ?
ਕਿੱਧਰ?
ਉਹ ਯਾਰ ਚੇਤਾ ਹੀ ਭੁੱਲ ਗਿਆ, ਬੈਂਕ ਹੀ ਚੇਤਾ ਭੁੱਲ ਗਿਆ ਯਾਰ ਕਿਹੜਾ ਸੀ।
ਚੇਤਾ ਭੁੱਲ ਗਿਆ।
ਚੱਲ ਕੋਈ ਨਹੀਂ, ਇੰਨੇ ਦਾ ਘਾਟਾ ਚੱਲਦਾ ਹੀ।
ਲੋ ਜੀ, ਆਪਾਂ ਬਹਾ ਲਿਆ ਆਪਣੇ ਬੇਟਿਆਂ ਨੂੰ।
ਉਹ ਬੜਾ ਤਮੀਜ਼ ਨਾਲ।
ਉਹ ਹੈਲੋ, ਤੇ ਬਸ ਐਵੇਂ ਹੀ ਆ, ਜਦੋਂ ਇਹਨਾਂ ਨੂੰ ਬਹਾਲੀਏ ਸਾਰੇ ਦੁੱਖ ਭੁੱਲ ਜਾਂਦੇ ਨੇ। ਜਦੋਂ ਇਹ ਇਕੱਠੇ ਹੋਣ, ਅਸੀਂ ਜਦੋਂ ਇਕੱਠੇ ਹੋ ਜਾਈਏ ਸਾਰੇ ਦੁੱਖ ਦੁੱਖ ਭੁੱਲ ਜਾਂਦੇ ਨੇ। ਪਹਿਲਾਂ ਤੁਸੀਂ ਵੇਖਿਆ ਹੋਣਾ।
1800 ਰੁਪਏ ਦਾ ਆਪਾਂ
ਲੋ ਵੀਰ ਜੀ, ਰੱਦੀ ਲੈ ਲਈਏ। ਹੁਣ ਮੁੰਡਾ ਬਣ ਗਿਆ ਰੱਦੀ, ਰੱਦੀ ਫੌਜੀ,
ਅੱਧੀ
ਇਹ
ਫੌਜੀ ਰੱਦੀ ਵਾਲਾ। ਲੋ ਜੀ, ਚਲੋ ਚੱਲੀਏ।
ਹੌਲਾ ਬਾਈ ਭੱਜਿਆ।
ਹੋਏਗਾ।
ਓਏ ਯੋਧੇ ਪਾਸਿਓ।
ਉਹ ਮੜਾ ਤਮੀਜ਼ ਨਾਲ।
ਲੋ ਫੇਰੀ ਫਾਇਦੇ
ਉਹ ਯਾਰ ਮੈਨੂੰ ਬੋਲਣਾ ਨਹੀਂ ਆਉਂਦਾ, ਛੱਡ।
ਨਹੀਂ ਆਉਂਦਾ ਤੈਨੂੰ ਸਾਰਾ ਕੁਝ ਬੋਲੀ।
ਲਵੇ ਰੱਦੀ ਵੇਚ।
ਲਵਾ ਵੇ ਰੱਦੀ ਵੇ ਏ ਓ ਓਏ
ਇਹ ਯਾਰ ਨਿਸ਼ਾਨਾ ਹੀ ਬੜਾ ਘੈਂਟ ਆ।
ਨਿਸ਼ਾਨਾ ਖੋਜੀ ਹੈ ਨਾ ਫਿਰ। ਤੇ ਅੱਜ ਕੋਈ ਸਿਆਣੀ ਗੱਲ, ਕੋਈ ਸਿਆਣੀ ਗੱਲ ਦੱਸਣੀ, ਮੱਤ ਦੇ ਦੇ ਅੱਜ।
ਮੈਂ ਮੱਤ ਦੇ ਦਾਂ ਲੋਕਾਂ ਨੂੰ, ਆਹ ਹੁਣੇ ਦੇ ਕੇ ਆਇਆ ਨਾ ਰੱਦੀ ਵਾਲੇ ਨੂੰ।
ਹਾਂ ਰੱਦੀ ਇਹਨੂੰ ਦੇ ਮੱਤ, ਕੋਈ ਲੋਕਾਂ ਨੂੰ ਦੇ ਮੱਤ।
ਵੀਰ ਜੀ ਕੰਮ ਕਰੋ, ਕੰਮ ਨਾਲ ਹੀ ਕੰਮ ਹੁੰਦੇ ਆ, ਫੇਰ ਹੀ ਆਪਣਾ ਵਿਆਹ ਹੋਣਾ ਵਾ।
ਕੰਮ ਨਾਲ ਹੀ ਪਾ ਗਏ ਵਿਆਹ।
ਅੱਛਾ ਵਿਆਹ ਜ਼ਿਆਦਾ ਛੇਤੀ ਹੋ ਗਿਆ, ਮਤਲਬ ਕਿ ਫੇਰ ਹੀ ਆਪਣੇ ਘਰਦਿਆਂ ਨੇ ਆਪਾਂ ਨੂੰ ਰੋਟੀ ਦੇਣੀ ਆ।
ਅੱਛੀ
ਮੈਨੂੰ ਤਾਂ ਤਾਂ ਕੰਮ ਕਰਨਾ ਪੈਂਦਾ, ਫਿਰ ਰਾਤ ਦੀ ਰੋਟੀ ਨਹੀਂ ਨਾ ਮਿਲਦੀ, ਚੱਕਰ ਇਹ ਆ।
ਰੋਟੀ ਨਹੀਂ ਮਿਲਦੀ?
ਹਾਂਜੀ, ਅੱਜ ਮੈਂ ਕੰਮ ਕਰਕੇ ਆਇਆ, ਉਹਨਾਂ ਨੂੰ ਦੱਸਤਾ ਨਾ।
ਅੱਜ ਨਹੀਂ ਮਿਲਣੀ ਜੇ ਵੇਖ ਲਿਆ।
ਚੱਲ ਕਬਾੜ ਕਬੂੜ ਇਕੱਠਾ ਕਰੋ, ਆ ਗਿਆ
ਕਈ ਕੰਮ ਕਰਕੇ ਆ। ਓ ਹੈਲੋ ਓਏ ਰੁਕ।
ਹੈਲੋ ਵੀਰ,
ਲਓ ਜੀ, ਰੱਦੀ ਆਪਾਂ ਫੜਾਤੀ ਵੀਰ ਨੂੰ। ਵੀਰ ਹੁਣ ਸਾਰੀ ਸਫਾਈ ਕਰਤੀ, ਰੇਗਮਾਰ ਲਾਤਾ ਸਾਰਾ। ਓਏ ਰੁਕ, ਛੱਡ ਗਏ ਜੀ ਆਪਾਂ ਨੂੰ, ਛੱਡ ਗਏ ਆ। ਨਹੀਂ ਨਹੀਂ, ਉਹ ਮੋੜਾ ਈ ਮੋੜਾ ਈ, ਉਹ ਆ ਗਏ। ਇਹ ਕਿੱਥੇ ਛੱਡ ਕੇ ਜਾਣਗੇ? ਆ ਗਏ। ਚਲੋ ਜੀ, ਚਲੋ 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 ਚਲੋ। ਬੇਟੇ ਆਪਣੇ, ਇਹਨਾਂ ਨੂੰ ਆਪਾਂ ਰਾਸ਼ਨ ਪਾਣੀ ਖਵਾ ਦਈਏ।
ਮੈਂ ਕਮਾਉਣ ਲੱਗਾ
ਲੱਸੀ ਫੌਜੀ ਖਵਾਉਣ ਲੱਗਾ, ਫੌਜੀ ਖਵਾਉਣ ਲੱਗਾ ਜੀ ਸਾਨੂੰ ਅੱਜ। ਤੇ ਇੱਕ ਪੂੜੀਆਂ, ਹਾਂ ਲੱਸੀ।
ਆ, ਪਰ ਉਹ ਲੱਸੀ ਮੇਰੀ ਫੜਾ।
ਹੈਂ, ਯੋਧਾ ਕਹਿੰਦੇ ਇਹਨੂੰ, ਯੋਧਾ, ਯੋਧਾ ਮੱਖੀ ਮਾਰ ਹੈ।
ਉਹ ਪਹਿਲਾਂ ਨਹੀਂ ਸਵਾਰਿਆ ਨਾਲ
ਓਏ ਇੱਧਰ ਯੋਧਾ ਮੱਖੀ ਮਾਰ। ਵੀਰ ਜੀ ਨਾਸ਼ਤਾ ਪਾਣੀ ਹੋ ਗਿਆ, ਹੁਣ ਅਸੀਂ ਚੱਲੇ ਆ ਕਿੱਥੇ?
ਘਰੇ।
ਘਰੇ।
ਘਰੇ ਚੱਲੇ ਬਸ, ਖਾਣ ਪੀਣ ਹੀ ਆਏ ਸੀ।
ਹਾਂ, ਹੋਰ ਇੱਥੇ ਮਾਮਾ ਆਪਾਂ ਕੰਮ ਹੀ ਕਰੀ ਜਾਣੇ ਆ, ਕੰਮ ਤਾਂ ਸਾਰੇ।
ਕੰਮ ਕੀ, ਕਿੱਧਰ ਨਿਗਾਹ ਤੇਰੀ ਜਾ ਰਹੀ?
ਉਹ ਨਹੀਂ, ਉਹ ਨਹੀਂ।
ਚੱਲ ਚੱਲ ਚੱਲੀਏ। ਆ ਲੋ ਜੀ, ਪੇਂਟ ਇਹਦੇ ਚ ਪ੍ਰਾਈਮਰ ਪਾਤਾ ਹੈ ਨਾ, ਪ੍ਰਾਈਮਰ ਪਾਇਆ ਨਾ?
ਓਏ ਆਹ ਪੈਸੇ ਪੂਸੇ ਰੱਖਣੇ ਕਰਨੇ ਆ।
ਹਾਂ ਆਹੋ ਗੱਲਾਂ ਹੈ।
ਕਿਉਂ?
ਆ ਇੱਕ ਚਾਬੀ ਸਾਨੂੰ ਦੇਈ ਨਾ।
ਆਹੋ, ਸਹੀ ਗੱਲ ਆ।
ਕਿਹੜੀ ਗੱਲੋਂ?
ਉਹ ਇੱਕ ਮੇਰਾ ਸਕੈਨਰ ਲਾ ਦੀ, ਠੀਕ ਹੈ ਇੱਥੇ?
ਸਕੈਨਰ ਤੇਰਾ ਸਕੈਨਰ ਆਹ
ਹਾਂ,
ਉਹ ਤਾਂ ਆਪਾਂ ਇਹਦੇ ਸਕੈਨਰ ਦੇ ਉੱਤੇ ਆਪਾਂ ਆਪਦਾ ਸਟicker ਲਾ ਜਾਣਾ ਸਕੈਨਰ ਦਾ, ਉਹ ਸੌਖਾ ਕੰਮ ਹੀ ਆ।
ਲੋ ਜੀ। ਹਾਂ ਮੇਰਾ ਆਹ ਲੋ ਜੀ, ਪ੍ਰਾਈਮਰ ਵੱਜ ਚੱਲਿਆ ਵਾ। ਕਰੋ ਚੈੱਕ। ਓ
ਸੁੱਤੀ।
ਲੋ ਜੀ, ਇਹ ਪ੍ਰਾਈਮਰ, ਫਿਰ ਇਹਦੇ ਉੱਤੇ ਫਿਲਿੰਗ ਹੋਏਗੀ, ਫਿਰ ਇਹਦੇ ਉੱਤੇ ਪੇਂਟ ਹੋਏਗਾ। ਕਰੋ ਚੈੱਕ। ਗੁੱਡ ਮਾਰਨਿੰਗ।
ਇਹ ਵੀ ਕੁਛ ਹੁੰਦਾ ਵਾ।
ਆਓ
ਚੱਲ ਫਿਰ ਚੱਲੀਏ।
ਔਰ ਜੱਛੀ ਦੇ ਆ ਨਾ ਕਰਾ ਦਈਏ ਚਿੱਟਾ, ਜੱਛੀ ਦੇ ਆ ਨਾ ਕਰਾ ਦਈਏ ਚਿੱਟਾ।
ਹੈ ਆਲੂ ਨਿਕਲ ਜਾਣੇ ਸੀ ਸਾਰੇ ਆਲੂ।
ਉਹ ਪੇਂਟ ਦੇ
ਆਪਦੇ ਵਰਗਾ ਖਵਾ ਲਿਆ, ਆਪਦੇ ਵਰਗਾ ਰੱਖਿਆ ਕਬਾੜ ਜਿਹਾ ਸਾਲਾ।
ਓ ਯਾਰ ਆਈ ਆਈ ਥੋੜਾ ਜਿਹਾ। ਉਹ ਇਹਨਾਂ ਨੂੰ ਮੈਂ ਕਿੰਨੀ ਵਾਰੀ ਆਖਿਆ, ਮੈਂ ਇਹਨੂੰ ਕੋਠੇ ਤੇ ਖਿਲਾਰ ਦੋ ਹੁਣ ਬਸ।
ਕੋਠੇ ਕੋਠੇ ਤੇ ਖਿਲਾਰ ਦੋ ਤੇ ਟੈਂਕੀ ਬਣਾ ਦਿਓ ਪਾਣੀ ਵਾਲੀ।
ਆਹੋ, ਉੱਤੇ ਖਿਲਾਰ।
ਚਲੋ ਚਲੀਏ, ਚਲੋ। Good morning. ਲੋ ਜੀ, ਹੁਣ ਤੁਹਾਨੂੰ ਨਵਾਂ ਰੋਡ ਵਿਖਾਉਣੇ ਤੁਹਾਨੂੰ ਹਰਕੇ ਨੂੰ ਜਾਣ ਵਾਸਤੇ। ਕਰੋ ਚੈੱਕ। ਆਪਾਂ ਜਿੱਧਰ ਦੀ ਆਪਾਂ ਲੰਘ ਜੀ ਨਾ, ਉੱਧਰ ਟ੍ਰੈਫਿਕ ਤਾਂ ਬਣਦੀ ਆ ਨਾ।
ਇੱਧਰ ਹੀ ਆਇਆ ਕਰੋ, ਹਾਈਵੇ ਆ, ਹਾਈਵੇ ਆ, ਹਾਈ।
ਕਰੋ ਚੈੱਕ। ਲੋ ਜੀ, ਅਸੀਂ ਆਏ ਸੀਗੇ ਇੱਧਰ ਹਰਕੇ ਤੇ ਹੁਣ ਆਪਣਾ ਪਲਾਨ ਬਣ ਗਿਆ ਕੁਛ ਹੋਰ, ਤੇ ਵੀਰ ਹੁਣੀ ਪਰਨਾ ਖੋਲ ਕੇ ਬੈਠੇ ਨੇ ਬਾਜ਼ਾਰ ਚ।
ਆ ਜੁੜੀ ਦੀ ਆ ਉਹ ਪਰਨੇ ਦੇ ਵਿੱਚ ਦੀ ਆ।
ਉਹ ਜੁੜੀ, ਉਹ ਵੇਖੋ, ਉਹ ਵੇਖੋ
ਓ ਯਾਰ ਨਾ ਰੁਕਿਆ, ਮੈਨੇ ਐ ਜੂੜੀ ਕਰਨੀ ਪੈਣੀ।
ਕਿੱਥੇ ਚੱਲਿਆ।
ਓ ਯਾਰ ਮਾੜਾ ਜਾਣਾ, ਉਹ ਮੇਰਾ ਮਾੜਾ
ਅਸੀਂ ਆਏ ਸੀ ਹਰਫ ਕੇ, ਹੁਣ ਸਾਡਾ ਪਲਾਨ ਬਣ ਗਿਆ ਜੀਰੇ ਜਾਣ ਦਾ ਤੇ ਅਸੀਂ ਹੁਣ ਚੱਲੇ ਆਂ ਜੀਰੇ।
ਹੁਣ ਜਾਣਾ ਪੈਣਾ, ਜਾਣਾ ਕੀ ਕਰਨਾ।
ਆਪਾਂ ਉਹਨੂੰ ਨਹੀਂ ਮਿਲਣ ਜਾਣਾ, ਡੱਬਕੀ ਸੱਜਣ
ਉਹ ਸੱਜਣ।
ਅੱਛਾ, ਸੱਜਣ ਬੇਲੀ ਮਿੱਤਰ ਪਿਆਰੇ ਆਪਣੇ ਨੇ।
ਮਿੱਲੀ ਨੂੰ, ਮਿੱਤਰ ਪਿਆਰੇ ਆ ਰਹੇ ਨੇ, ਫਿਰ ਮਿਲਣ ਜਾਣਾ। 2 ਮਿੰਟ ਰੁਕੀ ਯਾਰ।
2 ਮਿੰਟਾਂ ਵੀਰ ਨੂੰ ਪਰਨਾ ਬੰਨ ਲੈਂਦੋ ਯਾਰ।
ਅੱਛਾ।
ਹਾਂ, ਪਰਨਾ ਬੰਨ ਲੈਂਦਾ।
ਉਹ ਲਾੜੀ ਨੀ ਸੂਤਰ ਆਉਣ ਡਿਆ।
ਤੇਰੇ ਲਈ ਗੱਡੀ ਖਿਲਾਰੀ ਆ ਵੇਲਾ, ਬੰਨ ਹੁਣ।
ਚੱਲ ਜਾ ਲੈ ਲੈ ਵੀਰ ਨੂੰ।
ਮੈਂ ਬੰਨ ਛੇਤੀ।
ਉਹ ਫੋਨ ਤੋਂ ਬੰਨ ਲਾ।
ਮੈਂ ਗੱਡੀ ਖਿਲਾਰੀ ਤੇਰੇ ਲਈ।
ਹਾਂ ਵੀ ਉਹ ਵੀ ਅਗਲਾ ਚੰਗਾ ਉਹ ਛਿੱਤਰ ਮਾਰੇ।
Thank you ਭਰਾ ਦਾ ਬਹੁਤ ਬਹੁਤ ਧੰਨਵਾਦ ਜੀ।
ਯਾਰ ਇੱਕ ਲਾੜੀ ਰਹਿ ਗਿਆ।
ਉਹ ਆ ਗਏ ਜੀ।
ਕੀਤਾ ਅਰੋੜਾ
ਤੁਸੀਂ ਆਹ ਬੰਦੇ ਨੂੰ ਮਿਲਣਾ ਹੈ ਅਸੀਂ, ਆਹ ਜਿਹੜੇ ਨੂੰ, ਆਹ ਬੰਦੇ ਨੂੰ,
ਆ ਘੋੜੇ ਨੂੰ
ਆ ਗੰਦੇ ਜੀ ਪੱਗ ਵਾਲੇ ਨੂੰ ਵੇਖੋ, ਲਾਲ ਵੇਖੋ।
ਡੱਬ ਵਿੱਚ ਘੋੜਾ ਰੱਖਦਾ ਪੁੱਤ ਯਾਰ ਤੇਰਾ ਘੋੜੇ ਵਰਗਾ।
ਹੋਰ ਵੀਰ ਜੀ,
ਇਹਨੂੰ ਮਿਲਣ ਆਏ ਆ ਏਡੀ ਦੂਰ।
ਮੇਰੀ ਲਾਲ ਰੰਗ ਦੀ ਹੁੱਡੀ ਪਾ ਲੈਣੀ, ਇਹਨੂੰ ਕਹਿਣਾ ਸੀ।
ਹੋਰ ਵੀਰ ਜੀ ਕੀ ਹਾਲ ਹੈ?
ਕਾਇਮ ਰਹੋ।
ਵਧੀਆ ਜੀ।
ਸਤਿ ਸ੍ਰੀ ਅਕਾਲ ਜੀ।
ਕੋਈ ਕੀ ਕੀ ਸਿੱਖਿਆ ਦੇਣਾ ਚਾਹੋਗੇ ਅੱਜ ਦੇ ਯੂਥ ਨੂੰ?
ਸਿੱਖਿਆ ਇਹ ਦੇਣੀ ਚਾਹਾਂਗੇ, ਕੁੜੀਆਂ ਦਾ ਖਹਿੜਾ ਛੱਡੋ।
ਲੈ ਕੁੜੀਆਂ ਕਿਹੜੀਆਂ ਹੁੰਦੀਆਂ ਸਾਡੇ
ਕੁੜੀਆਂ ਦਾ ਕਿਹੜਾ ਛੱਡੋ, ਆਪਦਾ ਨਹੀਂ ਪਤਾ।
ਆਪ ਦਾ ਨਹੀਂ ਪਤਾ। ਆ ਫੜੀ ਯਾਰ ਫੋਨ।
ਆਪ ਸਾਲਾ ਜਵਾਕੜੀਆਂ ਜਵਾਕੜੀਆਂ
ਹਾਏ ਓਏ, ਹਾਏ ਓਏ,
ਓਏ ਚੁੱਪ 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 ਚੁੱਪ।
ਓਏ
ਓਏ ਵੀਰੇ।
ਆਰ
ਮੈਂ ਹੀ ਨਾ ਵਿੱਚ।
ਹਾਂ ਕਿਹੜੀ
ਨਹੀਂ ਨਹੀਂ, ਹੱਸੇ ਆਹੀ ਗੁੱਸੇ ਕੰਮ ਖਿੱਚ ਕੇ ਰੱਖੋ। ਓਏ ਜੀ, ਇਹ ਤੂੰ ਬੈਠਾ ਹੈ, ਤੂੰ ਪਿਆ ਸੋਫੇ ਤੇ।
ਉਹ ਸਾਲੇ ਉਹ ਦੂਜੀ ਬਣਾਈ ਆ ਡਬਲ ਵਾਲੀ।
ਓ ਯਾਰ ਨਹੀਂ
ਡਬਲ ਓ
ਅੱਛਾ
ਦੱਸਣਾ ਸੀ ਕਿਸੇ ਨੂੰ।
ਰੈਂਡਮ ਰੈਂਡਮ
ਰੈਂਡਮ
ਉਹ ਸਾਲੇ ਕਲੀਨ ਚ ਆ ਗਏ, ਅੰਦਰ ਨਹੀਂ ਵੜਨ ਦਿੰਦਾ, ਪਹਿਲੇ ਮਿੰਟਾਂ ਕੱਢੀਆਂ ਹੁੰਦੀਆਂ।
ਰੈਂਡਮ। ਫੇਰ ਉਹ ਵੀਡੀਓ ਚੱਲੀ ਆ, ਲੋਕਾਂ ਨੂੰ ਲੱਗਾ ਕਿ ਰੀਅਲ ਚ ਆ।
ਓ ਯਾਰ ਮੇਰਾ ਲਾਲ ਲੋਰ ਰੱਖ ਲੈ ਯਾਰ
ਆ ਲੋਕਾਂ
ਭਰਾ ਨਹੀਂ ਨਹੀਂ,
ਵੀਰੇ, ਯਾਰ ਲਾਲ ਲੋਰ, ਉਹ ਲੋਰ ਰੱਖ ਲੈ, ਇਹਨੂੰ
ਨੂੰ ਐ ਲੱਗਾ ਕਿ ਸਿੱਧਾ ਹੀ ਆਇਆ।
ਇਹ ਭੈਣ ਤੇਰਾ ਵੇਖਿਆ ਨੀ, ਚੈਟਿੰਗ ਤੇ ਲੱਗਾ ਸਾਰਾ ਸਹੇਲੀ ਨਾਲ।
ਮੋਟਰਸਾਈਕਲ ਨਾਲ ਮੈਚ ਕਰਦਾ। ਆਹੋ
ਉਹ ਸਾਲਾ ਮੁੰਡਾ ਹੀ ਪਈ ਕਿਹੜਾ ਚੂਚੀ ਕੇ ਨਹੀਂ, ਉਹ ਖੁੱਲੀ ਚੈਟ ਮੁੰਡੇ ਦੀ
ਕਮੈਂਟ ਵੀ ਆਇਆ।
ਬਸ ਆਹੀ ਦੁੱਖ ਸੁੱਖ ਨੇ ਕਰੀ ਜਾਂਦੇ ਨੇ।
ਸੀ, ਮੁੰਡੇ ਦੀ ਚੈਟ ਸੀ, ਕੁੜੀਆਂ ਸਾਡੇ
ਓ ਯਾਰ ਤੂੰ ਲਾਲ ਲੋਰ,
ਓ ਹੈਲੋ, ਐਕਸਚੇਂਜ ਦਿਸ, ਮੈਚਿੰਗ ਕਰਾ ਭਰਾ ਦੀ।
ਮੈਚਿੰਗ ਕਰ,
ਓ ਹੈਲੋ,
ਮੈਚਿੰਗ ਕਰ, ਮੋਟਰਸਾਈਕਲ ਚਲਾ ਖਾ ਲਿਆ।
ਉਹ ਮੇਰੀ ਲਾਲ ਵਾਲੀ ਹੁੱਡੀ ਵੀ ਲੈ ਆਉਣੀ ਸੀ।
ਮੈਚਿੰਗ ਕਰਾ ਭਰਾ ਦੀ। ਲਾਲ ਹੁੱਡੀ ਤੇ ਲਾਲ ਲੋਰ ਦੇ ਨੂੰ ਇਹ ਮੈਚਿੰਗ ਕਰੇ ਭਰਾ। ਕਰਾ ਦਈਏ ਮੈਚਿੰਗ?
ਕਰਾ ਦੇ।
ਕਰਾ ਦੇ।
ਗੁਰੂ ਤੇਰੇ ਕਰਕੇ ਸਪੈਸ਼ਲ ਹਾਰ ਕੇ ਖੋਲ ਕੇ ਪਰਨਾ ਬੰਨ ਕੇ ਆਇਆ।
ਬੜਾ ਗਿਆ ਮੈਂ।
ਆਏ
ਸਿੰਘ ਚੱਲਣ ਦਮਾਲਿਆਂ ਵਾਲੇ
ਆਲੇ
ਅਸੀਂ ਆ ਗਏ ਹਾਂ ਜੀ ਰੇ ਬੱਸ ਅੱਡੇ, ਕਰੋ ਚੈੱਕ। ਕਰਨ ਕੀ ਆਏ ਆ ਵੈਸੇ?
ਪੈਰ ਪੈਰ ਤੋਂ
ਹੈ ਪੈਰ ਧੋਣਾ ਹੈ।
ਪੈਰ ਧੋ ਲਈਏ।
ਲਓ ਜੀ, ਮੋਟਰਸਾਈਕਲ ਨਹੀਂ ਬੰਦਾ ਬੈਠ ਨਹਾਤਾ ਨਹੀਂ ਏ, ਨਹਾ ਕੇ ਨਹੀਂ ਆਇਆ। ਓ ਓਲ
ਪੀਣ ਵਾਲਾ ਪਾਣੀ ਤੇ ਸ਼ੁੱਧ ਪਾਣੀ।
ਸ਼ੁੱਧ।
ਇਹ ਹੋਈ ਕੁੜੀਆਂ ਬੜੀਆਂ, ਕਹਿੰਦਾ ਕੁੜੀਆਂ ਬੜੀਆਂ ਸੋਹਣੀਆਂ ਆਉਂਦੀਆਂ ਉੱਥੇ।
ਕੀ ਕਹਿੰਦਾ? ਕਿੱਧਰ?
ਆ ਉਹ ਐਪੀਰੇਟਰ ਤੇ
ਇਹ ਬਦਤਮੀਜ਼ ਹੈ ਨਾ ਵੇਲਾ ਹਨਾ।
ਸਾਲਾ ਉਦੋਂ ਆਪਾਂ ਨੂੰ ਕਹਿੰਦਾ ਸੀ ਕੁੜੀਆਂ ਦਾ ਖਹਿੜਾ ਛੱਡ,
ਕੁੜੀਆਂ ਦਾ ਕਿਹੜਾ ਸਿੱਖਿਆ ਦਿੰਦਾ ਸੀ ਸਾਲਾ ਹਨਾ।
ਇਹ ਅਸ਼ਲੀਲ ਗੰਦਾ ਮਗਰ ਵੀ ਆਵੇ ਵੇ ਭੈਣ ਦੇ ਤੇ ਮੁੜਦੇ ਨਹੀਂ ਪਏ ਕਿ ਮੋੜ ਆਈ।
ਇਹ ਲਾ ਇਹਦੇ ਮਗਰ ਮਗਰ ਲਾ ਇਹਦੇ। ਕਰੀ ਕਰੀ ਕਰੀ। ਅਸੀਂ ਹੁਣ ਸਟੋਪਰ ਤੇ ਖਾਣ ਪੀਣ ਚੱਕੋ। ਹਾਂ, ਮੈਂ ਵੀ ਐਵੇਂ ਜਾਵਾਂਗਾ।
ਐ ਕਰਕੇ ਜਾਣਾ ਮੈਂ।
ਕੀ ਖਾਣਾ?
ਰੱਜ ਕੇ ਖਾਇਆ ਕਰੋ, ਜਿੰਨਾ ਖਾਣਾ ਖਾ ਲਓ।
ਨਾਨ ਵੈਜ ਖਾਣਾ।
ਬਸਤੀ ਵਾਲੇ ਫੈਂਟੇ ਆ ਭੈਣ ਚ
ਅੱਜ ਬਸਤੀ ਵਾਲੇ ਬੈਠੇ ਆ।
ਚੱਕੋ ਚੱਕੋ, ਕੀ ਖਾਣਾ ਵਾ ਰੱਜੀ?
ਯਾਰ।
ਆ ਫਿਸ਼, ਇਹ
ਭੈਣ ਜਦੋਂ ਮੇਰੀ ਲੋਅਰ ਪਾਰਟੀ, ਮੈਨੂੰ ਉਹੀ ਦੁੱਖ ਲੱਗਾ ਹੈ।
ਫਿਸ਼ ਕਿਵੇਂ ਕਿਵੇਂ?
ਫਿਸ਼ ਵਾਲਾ ਖਾਈਏ, ਫਿਸ਼।
ਇਹ ਤੂੰ ਨਾਂ ਕਿੱਥੋਂ ਸੁਣਿਆ ਇਹਦਾ ਨਾ?
ਇਹ ਰਾਜ ਲੈਣ ਦੇ
ਉਹ ਖਾੜ ਚੱਲ ਦੁਬਾਰਾ ਬਣਾ।
ਬਣਾਈ ਜਾ ਫਿਰ।
ਵੀਰ ਜੀ, ਗੁੱਡ ਬਾਏ, ਗੁੱਡ ਨਾਈਟ, ਮਿਲਦੇ ਆ, ਬਾਏ।
ਆ ਜੀ ਚਾਰ ਨੂੰ।
ਆਉਣਾ ਹੀ।
ਚਲੋ ਜੀ ਵੀਰ, ਚੱਲ ਚੱਲਿਆ।
ਚਲੋ ਜੀ, ਅਸੀਂ ਹੁਣ ਚੱਲੇ ਆ ਵਾਪਸ, ਤੁਹਾਨੂੰ ਜਾ ਕੇ ਮਿਲਦੇ ਆ। ਦੁਕਾਨ ਤੇ ਕੰਮ ਬਹੁਤ ਕਰਾਉਣ ਵਾਲਾ ਪਿਆ ਵਾ, ਉੱਥੇ ਮੈਂ ਖੜਾ ਹੀ ਨਹੀਂ ਸਵੇਰ ਦਾ, ਗਾਲਾਂ ਪੈਣੀਆਂ ਬਹੁਤ ਜ਼ਿਆਦੀਆਂ। ਲਓ ਜੀ, ਅਸੀਂ ਆ ਗਏ ਆ ਦੁਕਾਨ ਕੋਲ ਫਿਰੋਜ਼ਪੁਰ। ਕਰੋ ਚੈੱਕ। ਉਹ ਵੀਰ ਹੋਣਾ ਪ੍ਰਾਈਮਰ ਮਾਰਤਾ ਸਾਰਾ, ਕਰੋ ਚੈੱਕ।
ਆ ਫੜੀ ਮਾੜਾ ਜਿਹਾ ਮੈਂ।
ਵੀਰ ਹੋਣਾ ਪ੍ਰਾਈਮਰ ਮਾਰਤਾ ਵਾ ਸਾਰਾ, ਫਿਲਿੰਗ ਕਰਦੇ ਪਏ। ਹਾਂਜੀ ਵੀਰੇ, ਕੀ ਹਾਲ ਏ? ਉਹ ਬੰਦ ਕਰ ਯਾਰ। ਕਿਵੇਂ ਇਹ ਸਵੇਰ ਦੇ ਇਹਨੂੰ ਲੱਗੇ ਜੇ ਹੈਂ?
ਠੀਕ ਹੈ। ਮੇਰੇ ਜਾਂਦਾ ਹੁੰਦਾ ਕੰਮ।
ਮਰਜ਼ੀ ਏ ਤੇਰੀ ਭਰਾਵਾ, ਮੈਨੂੰ ਲੱਗਦਾ ਕੱਲ ਦੀ ਦਿਹਾੜੀ ਵੀ ਲਾਏਗਾ।
ਵਾਹ, ਹੋ ਗਿਆ ਨਿਬੜ ਗਿਆ। ਨਹੀਂ, ਕੱਲ ਦੀ ਕਹਾਣੀ, ਕੱਲ ਦੇ ਸੁੱਖੇ ਨੇ ਤੇ ਆਣਾ ਹੀ ਠੇਕੇਦਾਰ ਨੇ।
ਨਹੀਂ ਪਿੱਲਰ।
ਪਿੱਲਰ ਆ ਕੱਟਿਆ ਕੀ ਪਿਆ।
ਅੱਛਾ, ਓ ਆ ਗਿਆ ਜੀ ਯੋਧਾ,
ਕਿਵੇਂ ਆ ਸਿੰਘ? ਕਿਆ ਹਾਲ ਏ?
ਆਏ
ਹੋਰ ਵੀ ਮਿੱਤਰੋ, ਠੀਕ ਠਾਕ ਜੇ?
ਆ ਗਏ ਜੀ।
ਕੀ ਲਿਆ ਏ? ਇਹਨੂੰ ਉਹ ਤੇ ਕਿੰਨੇ ਦੇ ਸਵੇਰ ਦਾ ਨਾ ਨਹਾ ਦਿੱਤਾ ਜੇ ਵਿਚਾਰੇ ਨੂੰ।